ਸਤਿ ਸ਼੍ਰੀ ਅਕਾਲ ਦੋਸਤੋ, Buttar Dc Cafe channel ਤੇ ਸਾਰੇ ਦੋਸਤਾਂ ਦਾ ਮੋਸਟ welcome. ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਸੋ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਜਾਣਕਾਰੀ ਲੈ ਕੇ ਹਾਜ਼ਰ ਹੋ ਚੁੱਕੇ ਹਾਂ ਜੀ Labhpatri Card ਨੂੰ ਅਪਲਾਈ ਕਰਨ ਬਾਰੇ। ਇਸ ਤੋਂ ਪਹਿਲਾਂ ਦੀ ਵੀਡੀਓ ਵਿੱਚ ਆਪਾਂ ਦੱਸ ਚੁੱਕੇ ਹਾਂ ਕਿ ਇਸ ਦੇ ਕੀ ਲਾਭ ਹਨ, ਕੌਣ-ਕੌਣ ਬਣਾ ਸਕਦਾ ਹੈ ਕਾਰਡ ਨੂੰ ਔਰ ਕੀ ਕ੍ਰਾਈਟੇਰੀਆ ਹੈ ਔਰ ਕਿਵੇਂ ਤੁਸੀਂ ਫਾਰਮ ਨੂੰ ਭਰਨਾ ਹੈ। ਸੋ ਜਿਨ੍ਹਾਂ ਨੇ ਉਹ ਦੋ ਤਿੰਨ ਵੀਡੀਓ ਨਹੀਂ ਦੇਖੀਆਂ ਤਾਂ ਪਿੱਛੇ ਜਾ ਕੇ ਤੁਸੀਂ ਵੀਡੀਓ ਦੇਖ ਸਕਦੇ ਹੋ। ਔਰ ਅੱਜ ਦੀ ਜਿਹੜੀ ਵੀਡੀਓ ਸਪੈਸ਼ਲ ਹੋਣ ਜਾ ਰਹੀ ਹੈ ਕਿ ਤੁਸੀਂ ਫਾਰਮ ਕਿਵੇਂ ਭਰਨਾ ਹੈ, Step By Step ਆਪਾਂ ਸਾਰੀ ਜਾਣਕਾਰੀ ਦੱਸਾਂਗੇ ਤੁਹਾਨੂੰ ਔਰ ਤੁਸੀਂ ਘਰੇ ਬੈਠ ਕੇ ਹੀ ਆਪਣੇ ਜਿਹੜੇ ਫਾਰਮ ਨੂੰ ਆਨਲਾਈਨ ਅਪਲਾਈ ਕਰਕੇ ਆਪਣੀ ਕਾਪੀ ਨੂੰ ਕੁਝ ਦਿਨਾਂ ਦੇ ਵਿੱਚ ਹੀ ਬਣਾ ਸਕਦੇ ਹੋ। ਤੁਸੀਂ ਘਰੇ ਆਪਣੇ ਫੋਨ ਦੁਆਰਾ ਹੀ ਇਸ ਨੂੰ ਅਪਲਾਈ ਕਰ ਸਕਦੇ ਹੋ। ਸੋ ਜਿਹੜੇ ਦੋਸਤ ਚੈਨਲ ਤੇ ਪਹਿਲੀ ਵਾਰ ਆਏ ਹਨ, ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਨਾਲ ਦੇ ਨਾਲ ਹੀ ਬੈਲ ਆਈਕਨ ਦੀ ਘੰਟੀ ਨੂੰ ਪ੍ਰੈਸ ਕਰ ਲਓ ਤਾਂ ਜੋ ਜਦੋਂ ਵੀ ਅਸੀਂ ਨਵੀਂ ਇਨਫੋਰਮੇਸ਼ਨ ਲੈ ਕੇ ਆਉਣੇ ਆ ਤਾਂ ਸਭ ਤੋਂ ਪਹਿਲਾਂ ਜਾਣਕਾਰੀ ਤੁਹਾਡੇ ਤੱਕ ਪਹੁੰਚ ਜਾਵੇ। ਸੋ ਆਓ ਸ਼ੁਰੂ ਕਰਦੇ ਹਾਂ ਅੱਜ ਦੀ ਜਾਣਕਾਰੀ ਤੇ ਦੇਖਦੇ ਹਾਂ ਕਿਵੇਂ ਇਸ ਨੂੰ ਅਪਲਾਈ ਕਰਨਾ ਹੈ। ਤਾਂ ਦੋਸਤੋ, ਸਭ ਤੋਂ ਪਹਿਲਾਂ ਤੁਸੀਂ ਇਹ ਵਾਲਾ ਐਪ ਡਾਊਨਲੋਡ ਕਰਨਾ ਹੈ ਜਿਸ ਦਾ ਨਾਮ ਹੈ ਜੀ Punjab Kirti app. ਤੁਸੀਂ ਪਲੇ ਸਟੋਰ ਤੋਂ ਜਾ ਕੇ ਡਾਊਨਲੋਡ ਕਰ ਸਕਦੇ ਹੋ। ਐਪ ਨੂੰ ਓਪਨ ਕਰਨ ਤੋਂ ਬਾਅਦ ਇਸ ਤਰ੍ਹਾਂ ਦਾ ਇੰਟਰਫੇਸ ਤੁਹਾਡੇ ਸਾਹਮਣੇ ਆ ਜਾਵੇਗਾ ਜੀ। ਇਸ ਦੇ ਵਿੱਚ ਤੁਸੀਂ ਸਭ ਤੋਂ ਨੀਚੇ ਜੋ ਗ੍ਰੀਨ ਕਲਰ ਦੇ ਵਿੱਚ ਲਿਖਿਆ ਜੀ ਨਿਊ ਵਰਕਰ ਰਜਿਸਟ੍ਰੇਸ਼ਨ, ਤਾਂ ਤੁਸੀਂ ਇੱਥੇ ਕਲਿੱਕ ਕਰੋਗੇ। ਇੱਥੇ ਕਲਿੱਕ ਕਰਨ ਤੋਂ ਬਾਅਦ ਤੁਹਾਡੇ ਕੋਲ ਇੰਟਰਫੇਸ ਨਿਕਲ ਕੇ ਆ ਜਾਵੇਗਾ ਆਧਾਰ ਈ ਕੇ ਵਾਈ ਸੀ। ਤਾਂ ਤੁਸੀਂ ਇੱਥੇ ਆਪਣਾ ਆਧਾਰ ਕਾਰਡ ਦਾ ਨੰਬਰ ਫਿਲ ਕਰ ਦੇਣਾ ਹੈ। ਜੋ ਵੀ ਤੁਹਾਡੇ ਆਧਾਰ ਕਾਰਡ ਦਾ ਨੰਬਰ ਆ, ਤੁਸੀਂ ਇੱਥੇ ਫਿਲ ਕਰਕੇ ਉਸ ਤੋਂ ਬਾਅਦ ਗੈਟ O T P ਤੇ ਕਲਿੱਕ ਕਰਨਾ ਹੈ। ਇੱਕ O T P ਆਵੇਗਾ, ਉਹ ਤੁਸੀਂ ਇੱਥੇ ਫਿਲ ਕਰ ਦੇਣਾ ਹੈ ਤਾਂ ਤੁਹਾਡੀ K Y C ਹੋ ਜਾਵੇਗੀ।
ਜਦੋਂ ਤੁਸੀਂ ਆਧਾਰ ਕਾਰਡ ਤੋਂ O T P ਲੈ ਕੇ ਵੈਰੀਫਾਈ ਕਰਦੇ ਹੋ ਤਾਂ ਤੁਹਾਡਾ ਜਿਹੜਾ ਨਾਮ, ਆਧਾਰ ਕਾਰਡ ਨੰਬਰ, ਤੁਹਾਡਾ ਸਨ ਆਫ ਔਰ ਡੇਟ ਆਫ ਬਰਥ, ਇਹ ਸਾਰਾ ਕੁਛ ਆਪਣੇ ਆਪ ਸਿਲੈਕਟ ਹੋ ਜਾਂਦਾ ਹੈ। ਔਰ ਉਸ ਤੋਂ ਬਾਅਦ ਤੁਸੀਂ ਇੱਥੇ ਆਪਣਾ ਸਿਲੈਕਟ ਕਰਨਾ ਹੈ ਜੀ ਕੈਟਾਗਰੀ। ਤਾਂ ਕੈਟਾਗਰੀ ਦੇ ਵਿੱਚ ਤੁਸੀਂ ਆਪਣੀ ਜੋ ਵੀ ਤੁਹਾਡੀ ਕੈਟਾਗਰੀ ਆ, ਤੁਸੀਂ ਸਿਲੈਕਟ ਕਰ ਲੈਣੀ ਹੈ। ਉਸ ਤੋਂ ਬਾਅਦ ਤੁਸੀਂ ਆਪਣਾ ਮੈਰਿਜ ਸਟੇਟਸ, ਮੈਰਿਡ ਹੋ ਕਿ ਅਨਮੈਰਿਡ ਹੋ, ਤਾਂ ਉਹ ਤੁਸੀਂ ਆਪਣਾ ਸਿਲੈਕਟ ਕਰ ਲੈਣਾ ਹੈ। ਉਸ ਤੋਂ ਬਾਅਦ ਤੁਹਾਡਾ ਓਕੂਪੇਸ਼ਨ ਕੀ ਹੈ ਜੀ, ਤੁਹਾਡਾ ਕੰਮਕਾਰ ਕੀ ਹੈ, ਤਾਂ ਇਸ ਦੇ ਵਿੱਚ ਤੁਸੀਂ ਆਪਣਾ ਲੇਬਰ ਕੰਸਟਰਕਸ਼ਨ ਦਾ ਜਿਹੜਾ ਉਹ ਸਿਲੈਕਟ ਕਰ ਲੈਣਾ ਹੈ। ਉਸ ਤੋਂ ਬਾਅਦ ਤੁਹਾਡੀ ਕੁਆਲੀਫਿਕੇਸ਼ਨ ਕੀ ਹੈ, ਜੇਕਰ ਤੁਸੀਂ ਕੁਛ ਪੜ੍ਹੇ ਹੋਏ ਹੋ ਤਾਂ ਉਹ ਭਰ ਦੇਣਾ, ਨਹੀਂ ਤਾਂ ਪਲੱਸ ਟੂ ਫਸਟ ਜੋ ਵੀ ਤੁਸੀਂ ਚਾਹੋ ਭਰ ਸਕਦੇ ਹੋ। ਉਸ ਤੋਂ ਬਾਅਦ ਤੁਹਾਡਾ ਜਿਹੜਾ ਆਧਾਰ ਕਾਰਡ ਤੋਂ ਹੀ ਆਟੋਮੈਟਿਕ ਤੁਹਾਡਾ ਐਡਰੈਸ ਜਿਹੜਾ ਫਰੈਂਚ ਕਰ ਲਿਆ ਜਾਵੇਗਾ। ਇੱਥੇ ਤੁਸੀਂ ਆਪਣਾ ਡਿਸਟ੍ਰਿਕਟ ਸਿਲੈਕਟ ਕਰ ਲੈਣਾ ਜੀ, ਆਪਣੀ ਤਹਿਸੀਲ ਸਿਲੈਕਟ ਕਰ ਲੈਣੀ ਆ ਔਰ ਇਸ ਨੂੰ ਤੁਸੀਂ ਯੈਸ ਕਰ ਦੇਣਾ ਹੈ, ਕਿਉਂਕਿ ਤੁਹਾਡਾ ਪਰਮਾਨੈਂਟ ਔਰ ਜਿਹੜਾ ਕੋਰਸਪੋਂਡੈਂਸ ਐਡਰੈਸ ਆ ਉਹ ਸੇਮ ਹੋਣਾ ਚਾਹੀਦਾ। ਠੀਕ ਹੈ, ਜੇ ਤੁਸੀਂ ਕਿਸੇ ਹੋਰ ਜਗ੍ਹਾ 'ਤੇ ਰਹਿੰਦੇ ਹੋ ਤਾਂ ਤੁਸੀਂ ਉਹ ਵੀ ਫਿਲ ਕਰ ਸਕਦੇ ਹੋ। ਤਾਂ ਇੱਥੇ ਤੁਸੀਂ ਆਪਣਾ ਜੀਮੇਲ I D ਔਰ ਇੱਥੇ ਤੁਸੀਂ ਆਪਣਾ ਮੋਬਾਇਲ ਨੰਬਰ ਟਾਈਪ ਕਰ ਦੇਣਾ ਹੈ ਜੀ। ਜੋ ਵੀ ਤੁਹਾਡਾ ਮੋਬਾਇਲ ਨੰਬਰ ਹੈ ਉਹ ਤੁਸੀਂ ਇੱਥੇ ਭਰ ਦੇਣਾ ਹੈ। ਉਸ ਤੋਂ ਬਾਅਦ ਦੋਸਤੋ, ਇਹਨਾਂ ਆਪਸ਼ਨਾਂ ਨੂੰ ਤੁਸੀਂ ਨੋ ਰਹਿਣ ਦੇਣਾ ਹੈ, ਇਹਨਾਂ ਨੂੰ ਤੁਸੀਂ ਨਹੀਂ ਛੇੜਨਾ। ਉਸ ਤੋਂ ਬਾਅਦ ਅੱਗੇ ਆਪਾਂ ਚੱਲਾਂਗੇ ਜੀ ਫੈਮਿਲੀ ਡਿਟੇਲ 'ਤੇ। ਤਾਂ ਫੈਮਿਲੀ ਡਿਟੇਲ 'ਤੇ ਆਪਣੇ ਕੋਲ ਐਡ ਮੈਂਬਰ ਦੀ ਆਪਸ਼ਨ ਆਵੇਗੀ। ਜਿੰਨੇ ਵੀ ਤੁਹਾਡੇ ਘਰ ਦੇ ਵਿੱਚ ਫੈਮਿਲੀ ਮੈਂਬਰ ਆ, ਜਿੰਨਿਆਂ ਦੇ ਤੁਸੀਂ ਨਾਮ ਫਾਰਮ 'ਤੇ ਭਰੇ ਹੋਣਗੇ, ਤਾਂ ਉਹ ਤੁਸੀਂ ਸਾਰੇ ਇੱਥੇ ਐਂਟਰ ਕਰ ਦੇਣੇ ਆ। ਸਭ ਤੋਂ ਪਹਿਲਾਂ ਜਿੱਥੇ ਤੁਸੀਂ ਆਪਣਾ ਜਿਹੜਾ ਵੀ ਆਧਾਰ ਕਾਰਡ 'ਤੇ ਨਾਮ ਆ ਤੁਹਾਡੇ ਫੈਮਿਲੀ ਮੈਂਬਰਾਂ ਦਾ, ਉਹ ਇੱਥੇ ਐਡ ਕਰਨਾ। ਉਸ ਤੋਂ ਬਾਅਦ ਉਹਨਾਂ ਦਾ ਆਧਾਰ ਕਾਰਡ ਨੰਬਰ ਉਸ ਤੋਂ ਬਾਅਦ ਤੁਹਾਡਾ ਜਿਹੜਾ ਜੀ ਫਾ ਤੁਹਾਡੇ ਫਾਦਰ ਨੇ, ਮਦਰ ਨੇ, ਸਨ ਨੇ, ਡਾਟਰ ਨੇ, ਜੋ ਵੀ, ਉਹ ਤੁਸੀਂ ਇੱਥੇ ਸਿਲੈਕਟ ਕਰਕੇ ਇੱਥੇ ਉਹਨਾਂ ਦਾ ਜੈਂਡਰ ਸਿਲੈਕਟ ਕਰਕੇ ਡੇਟ ਆਫ ਬਰਥ ਭਰ ਦੇਣੀ ਹੈ। ਉਸ ਤੋਂ ਬਾਅਦ ਤੁਸੀਂ ਇੱਥੇ ਸਿਲੈਕਟ ਕਰਨਾ ਕਿ ਕੀ ਤੁਸੀਂ ਇਹਨਾਂ ਨੂੰ ਨੋਮੀਨੇਸ਼ਨ ਬਣਾਉਣਾ ਚਾਹੁੰਦੇ ਹੋ ਜਾਂ ਨਹੀਂ। ਜੇਕਰ ਤੁਸੀਂ ਆਪਣੇ ਮੁਖੀ ਦੇ ਵੱਲੋਂ ਭਰ ਰਹੇ ਹੋ ਤਾਂ ਤੁਹਾਡੇ ਵਾਈਫ ਜਿਹੜਾ ਨੋਮੀਨੇਸ਼ਨ ਬਣਨਗੇ, ਤਾਂ ਇਸ ਨੂੰ ਤੁਸੀਂ ਨੂੰ ਯੈਸ ਕਰਨਾ ਪਵੇਗਾ। ਤਾਂ ਯੈਸ ਕਰਨ ਤੋਂ ਬਾਅਦ ਇੱਥੇ ਫਾਰਮ ਨੰਬਰ ਉਨੱਤੀ ਜਿਹੜਾ ਡਾਊਨਲੋਡ ਹੋਵੇਗਾ। ਇਹ ਫਾਰਮ ਤੁਸੀਂ ਮੇਰੇ ਕੋਲੋਂ ਪ੍ਰਾਪਤ ਕਰ ਸਕਦੇ ਹੋ ਔਰ ਇਸ ਤੋਂ ਪਹਿਲਾਂ ਵੀ ਜਿਹੜੇ ਫਾਰਮ ਸਾਰੇ ਭਰ ਕੇ ਰੈਡੀ ਕਰਨੇ ਹਨ, ਉਹ ਵੀ ਤੁਸੀਂ ਮੇਰੇ ਕੋਲੋਂ ਪ੍ਰਾਪਤ ਕਰ ਸਕਦੇ ਹੋ। ਇਸ ਦੇ ਲਈ ਤੁਸੀਂ ਸਾਡੇ ਦਿੱਤੇ ਗਏ ਨੰਬਰਾਂ 'ਤੇ ਸੰਪਰਕ ਕਰ ਸਕਦੇ ਹੋ। ਸੋ ਦੋਸਤੋ, ਉਸ ਤੋਂ ਬਾਅਦ ਇਹਨਾਂ ਨੂੰ ਤੁਸੀਂ ਇੱਥੇ ਐਡ ਫੈਮਿਲੀ ਮੈਂਬਰ 'ਤੇ ਕਰ ਲੈਣਾ ਹੈ, ਜਿੰਨੇ ਤੁਹਾਡੇ ਫੈਮਿਲੀ ਮੈਂਬਰ ਹੋਣਗੇ। ਉਸ ਤੋਂ ਬਾਅਦ ਆਪਾਂ ਅੱਗੇ ਚੱਲਦੇ ਹਾਂ ਜੀ, ਡਿਟੇਲ ਆਫ ਵਰਕਿੰਗ ਪਲੇਸ। ਤਾਂ ਜਿੱਥੇ ਤੁਸੀਂ ਕੰਮ ਕਰਦੇ ਹੋ, ਉੱਥੋਂ ਦੀ ਆਪਾਂ ਡਿਟੇਲ ਦੇਣੀ ਹੈ ਹੁਣ। ਤਾਂ name of the circle of the office, ਤਾਂ ਇੱਥੇ ਤੁਸੀਂ ਆਪਣਾ ਜਿਹੜਾ ਫਾਜ਼ਿਲਕਾ ਸਿਲੈਕਟ ਕਰੋਗੇ। ਉਸ ਤੋਂ ਬਾਅਦ ਆਟੋਮੈਟਿਕ ਲੇਬਰ ਇੱਥੇ ਨਿਕਲ ਕੇ ਆ ਜਾਵੇਗਾ। ਸੋ ਏਰੀਆ ਤੁਹਾਡਾ ਕਿਹੜੇ ਕੰਮ, ਕਿਹੜੇ ਏਰੀਆ ਦੇ ਵਿੱਚ ਤੁਸੀਂ ਕੰਮ ਕਰਦੇ ਹੋ, ਤਾਂ ਆਪਾਂ ਭਰਨਾ ਜੀ ਨਗਰ ਪੰਚਾਇਤ ਜਾਂ ਨਗਰ। ਜੋ ਜੇਕਰ ਤੁਸੀਂ ਅਰਬਨ ਖੇਤਰ ਦੇ ਵਿੱਚ ਕਰਦੇ ਹੋ ਤਾਂ ਉੱਥੇ ਮਿਊਨਸੀਪਲ ਕਾਰਪੋਰੇਸ਼ਨ ਆ ਜਾਏਗਾ। ਤਾਂ ਉਹ ਤੁਸੀਂ ਦੇਖ ਲੈਣਾ ਹੈ ਜੀ ਤੁਸੀਂ ਕਿੱਥੋਂ ਦਾ ਭਰਨਾ ਚਾਹੁੰਦੇ ਹੋ, ਜ਼ਿਆਦਾ ਜ਼ਿਆਦਾਤਰ ਨਗਰ ਪੰਚਾਇਤ ਦਾ ਹੀ ਹੋਵੇਗਾ। ਤਾਂ ਉਸ ਤੋਂ ਬਾਅਦ ਤੁਹਾਡੇ ਵਰਕ ਦੀ ਟਾਈਪ ਕੀ ਹੈ, ਉਹ ਤੁਸੀਂ ਇੱਥੇ ਭਰ ਦੇਣੀ ਹੈ ਜੀ, ਕੰਸਟਰਕਸ਼ਨ ਲੇਬਰ, ਜੋ ਆਪਾਂ ਪਹਿਲਾਂ ਸਿਲੈਕਟ ਕੀਤਾ ਸੀ। ਉਸ ਤੋਂ ਬਾਅਦ ਆਪਣੇ ਕੋਲੇ ਆ ਜਾਂਦੇ ਆ ਜੀ ਡਾਕੂਮੈਂਟ। ਤਾਂ ਡਾਕੂਮੈਂਟ ਦੇ ਵਿੱਚ ਦੋਸਤੋ, ਸਭ ਤੋਂ ਪਹਿਲਾਂ ਅਪਲੋਡ ਸੈਲਫ ਫੋਟੋ, ਆਪਾਂ ਕੱਲ੍ਹ ਤੁਹਾਨੂੰ ਬਣਾ ਕੇ ਦਿਖਾਈ ਸੀ ਵੀ ਕਿਸ ਤਰ੍ਹਾਂ ਤੁਸੀਂ ਫੋਟੋ ਬਣਾਉਣੀ ਹੈ, ਤਾਂ ਉਹ ਤੁਸੀਂ ਇੱਥੇ ਆਪਣੀ ਅਪਲੋਡ ਕਰ ਦੇਣੀ ਹੈ। ਉਸ ਤੋਂ ਬਾਅਦ ਜੀ ਆਧਾਰ ਕਾਰਡ ਔਰ ਤੁਹਾਡੇ ਵੋਟਰ ਕਾਰਡ ਦੀਆਂ ਜਿਹੜੋ ਕਾਪੀਆਂ ਸੀ, ਇੱਕੋ ਪੇਜ ਦੇ ਉੱਪਰ ਬਣਾ ਕੇ ਤੁਸੀਂ ਅਪਲੋਡ ਕਰਨੀ ਹੈ, ਉਹ ਵੀ ਆਪਾਂ ਤੁਹਾਨੂੰ ਬਣਾ ਕੇ ਦੱਸ ਦਿੱਤੀ ਹੈ ਜੀ। ਉਹ ਵੀਡੀਓ ਤੁਸੀਂ ਪਿੱਛੇ ਦੇਖ ਸਕਦੇ ਹੋ, ਆਪਣੇ ਚੈਨਲ 'ਤੇ ਉਹ ਵੀਡੀਓ ਦਿੱਤੀ ਹੋਈ ਹੈ, ਉਸ ਦਾ ਆਪਾਂ ਥੰਬਨੇਲ ਲਗਾ ਦਿੰਨੇ ਆ। ਇਹ ਵੀਡੀਓ ਹੈ, ਇਸ ਨੂੰ ਤੁਸੀਂ ਜਾ ਕੇ ਆਪਣੇ YouTube channel 'ਤੇ ਦੇਖ ਸਕਦੇ ਹੋ। ਉਸ ਤੋਂ ਬਾਅਦ ਇੱਥੇ ਤੁਸੀਂ ਆਪਣਾ ਡੇਟ ਆਫ ਬਰਥ ਪ੍ਰੂਫ, ਇਹ ਤੁਸੀਂ ਸੇਮ ਇੱਥੇ ਅਪਲੋਡ ਕਰ ਸਕਦੇ ਹੋ। ਉਸ ਤੋਂ ਬਾਅਦ ਇੱਥੇ ਤੁਸੀਂ ਆਪਣੇ ਸਿਗਨੇਚਰ ਔਰ ਥੰਮ, ਤੁਹਾਡਾ ਜਿਹੜਾ ਲੈਫਟ ਔਰ ਰਾਈਟ ਥੰਮ ਹੈ ਜਿਹੜਾ, ਉਹ ਤੁਸੀਂ ਇੱਥੇ ਅਪਲੋਡ ਕਰਨਾ ਹੈ, ਠੀਕ ਹੈ ਜੀ। ਉਸ ਤੋਂ ਬਾਅਦ ਤੁਸੀਂ ਇੱਥੇ ਸੈਲਫ ਡਿਕਲੇਰੇਸ਼ਨ ਜਿਹੜਾ ਫਾਰਮ ਹੈ, ਉਹ ਇੱਥੇ ਤੁਸੀਂ ਅਪਲੋਡ ਕਰਨਾ ਹੈ। ਤਾਂ ਦੋਸਤੋ, ਇਹ ਸਾਰੇ ਫਾਰਮ ਤੁਸੀਂ ਅਪਲੋਡ ਕਰਨ ਤੋਂ ਬਾਅਦ ਤੁਸੀਂ ਥੱਲੇ ਸੇਵ ਬਟਨ 'ਤੇ ਕਲਿੱਕ ਕਰਕੇ ਆਪਣੀ ਜਿਹੜੀ ਪੇਮੈਂਟ ਆ ਇੱਥੋਂ ਪੇ ਕਰ ਦੇਣੀ ਹੈ। ਤਾਂ ਪੇਮੈਂਟ ਪੇ ਕਰਨ ਦਾ ਮੈਥਡ ਬਹੁਤ ਸੌਖਾ ਹੈ। ਤੁਸੀਂ ਕਿਸੇ ਵੀ ਤਰੀਕੇ ਨਾਲ ਡੈਬਿਟ ਕਾਰਡ, ਕ੍ਰੈਡਿਟ ਕਾਰਡ ਜਾਂ ਯੂ ਪੀ ਆਈ ਜਾਂ ਕਿਊ ਆਰ ਸਕੈਨਰ ਕਰਕੇ ਤੁਸੀਂ ਆਪਣੀ ਫੀਸ ਨੂੰ ਪੇ ਕਰ ਸਕਦੇ ਹੋ। ਤਾਂ ਉਸ ਤੋਂ ਬਾਅਦ ਦੋਸਤੋ, ਜਿਹੜੀ ਤੁਹਾਡੀ ਰਜਿਸਟ੍ਰੇਸ਼ਨ ਹੋ ਜਾਵੇਗੀ ਔਰ ਤੁਹਾਡਾ ਜਿਹੜਾ ਫਾਰਮ ਹੈ ਵੈਰੀਫਿਕੇਸ਼ਨ ਦੇ ਲਈ ਚਲਾ ਜਾਵੇਗਾ ਔਰ ਇੱਕ ਹਫ਼ਤੇ ਦੇ ਵਿੱਚ ਵਿੱਚ ਤੁਹਾਡੀ ਜਿਹੜੀ ਕਾਪੀ ਉਹ ਬਣ ਕੇ ਤਿਆਰ ਹੋ ਜਾਵੇਗੀ। ਜੇ ਇਸ ਪ੍ਰੋਸੈਸ ਤੋਂ ਬਾਅਦ ਵੀ ਕਿਸੇ ਨੂੰ ਕੋਈ ਦਿੱਕਤ ਆਉਂਦੀ ਹੈ ਤਾਂ ਤੁਸੀਂ ਆਪਣੇ ਦਿੱਤੇ ਗਏ ਨੰਬਰਾਂ 'ਤੇ ਸੰਪਰਕ ਕਰ ਸਕਦੇ ਹੋ, ਤੁਸੀਂ ਕਮੈਂਟ ਕਰਕੇ ਸਾਨੂੰ ਪੁੱਛ ਸਕਦੇ ਹੋ। ਔਰ ਇਸੇ ਤਰ੍ਹਾਂ ਦੀ ਇਨਫੋਰਮੇਸ਼ਨ ਵੀਡੀਓ ਦੇਖਣ ਦੇ ਲਈ ਜਿਨ੍ਹਾਂ ਦੋਸਤਾਂ ਨੇ ਹਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਜਲਦੀ ਤੋਂ ਜਲਦੀ ਚੈਨਲ ਸਬਸਕ੍ਰਾਈਬ ਕਰ ਲਓ, ਨਾਲ ਦੇ ਨਾਲ ਹੀ ਬੈਲ ਆਈਕਨ ਦੀ ਘੰਟੀ ਨੂੰ ਪ੍ਰੈਸ ਕਰ ਲਓ ਤਾਂ ਜੋ ਜਦੋਂ ਵੀ ਨਵੀਂ ਵੀਡੀਓ ਅਪਲੋਡ ਕਰਦੇ ਹਾਂ ਤਾਂ ਸਭ ਤੋਂ ਪਹਿਲਾਂ ਜਾਣਕਾਰੀ ਤੁਹਾਡੇ ਤੱਕ ਪਹੁੰਚ ਜਾਵੇ। ਔਰ ਜੇਕਰ ਵੀਡੀਓ ਚੰਗੀ ਲੱਗੀ ਹੋਵੇ ਤਾਂ ਆਪਣੇ ਵੱਖ-ਵੱਖ ਦੋਸਤਾਂ ਦੇ ਨਾਲ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਔਰ ਇੱਕ ਪਿਆਰਾ ਜਿਹਾ ਲਾਈਕ ਜ਼ਰੂਰ ਕਰਕੇ ਜਾਣਾ ਜੀ। ਔਰ ਮਿਲਦੇ ਹਾਂ ਜੀ ਇਸੇ ਤਰ੍ਹਾਂ ਦੀ ਨਵੀਂ ਜਾਣਕਾਰੀ ਦੇ ਨਾਲ। ਧੰਨਵਾਦ ਜੀ।